ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਰਾਤ ਦੇ ਵੱਜ ਗਏ 9 ਤੇ ਹੁਣ ਸਬਜ਼ੀ ਮੰਡੀ ਚੋਂ ਵਾਪਸ ਆਏ ਹਾਂ ਆਪਾਂ ਸਮਾਨ ਲੈ ਕੇ, ਤੇ ਸੋਚਿਆ ਚਲੋ ਕੁਝ ਗੱਲਾਂ ਤੁਹਾਡੇ ਨਾਲ ਕੀਤੀਆਂ ਜਾਣ, ਕਿਉਂਕਿ ਅੱਜ ਬਿਲਕੁਲ ਵੀ ਮੈਂ ਥੋੜ੍ਹੀ ਲਾਈਟ ਆਨ ਕਰਦਾਂ। ਅੱਜ ਵੀਡੀਓ ਬਣਾਉਣ ਦਾ ਬਿਲਕੁਲ ਵੀ ਮੂਡ ਨਹੀਂ ਹੋ ਰਿਹਾ ਸੀਗਾ, ਕਿਉਂਕਿ ਅੱਜ ਮਨ ਬਹੁਤ ਜ਼ਿਆਦਾ ਉਦਾਸ ਸੀ, ਬਹੁਤ ਹੀ ਜ਼ਿਆਦਾ। ਸੋ ਕਿਉਂਕਿ ਜਿਹੜੀ ਕੱਲ੍ਹ ਪੁਲਵਾਮਾ ਦੇ ਵਿੱਚ, ਸੌਰੀ, ਉੱਥੇ ਪਹਿਲਗਾਮ ਦੇ ਵਿੱਚ ਜਿਹੜੀ ਘਟਨਾ ਘਟੀ ਹੈ, ਇੰਨਾ ਜ਼ਿਆਦਾ ਦੁੱਖ ਲੱਗਿਆ ਵੀ ਉਹ ਭੁੱਲ ਹੀ ਨਹੀਂ ਰਹੀ ਘਟਨਾ, ਉਹ ਨਿਕਲ ਹੀ ਨਹੀਂ ਰਹੀ ਦਿਮਾਗ ਚੋਂ, ਇੰਨੀ ਜ਼ਿਆਦਾ ਮਤਲਬ ਤਕਲੀਫਦੇਹ ਗੱਲ ਸੀ ਉਹ। ਸੋ ਅੱਜ ਸਭ ਤੋਂ ਪਹਿਲਾਂ ਤਾਂ ਗਰੁੱਪ ਮੈਂਬਰਸ ਲਈ ਅਰਦਾਸ ਕਰਦੇ ਹਾਂ ਆਪਾਂ ਕਿ ਸਾਰੇ ਆਪਣੇ ਆਪਣੇ ਘਰਾਂ 'ਚ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ ਖੁਸ਼ ਰਹਿਣ, ਠੀਕ ਹੈ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ। ਤੇ ਨਾਲ ਹੀ ਅੱਜ ਅਰਦਾਸ ਕਰਾਂਗੇ ਆਪਾਂ ਉਹਨਾਂ ਪਰਿਵਾਰਾਂ ਲਈ ਜਿਨ੍ਹਾਂ ਪਰਿਵਾਰਾਂ ਨੇ ਜੀ ਖੋਏ ਨੇ ਆਪਣੇ ਘਰ ਦੇ, ਜਿਨ੍ਹਾਂ ਪਰਿਵਾਰਾਂ ਦਾ ਕੋਈ ਨਾ ਕੋਈ ਜੀ ਉਸ ਘਟਨਾ ਦੇ ਵਿੱਚ, ਦੁਰਘਟਨਾ ਦੇ ਵਿੱਚ ਖੋਇਆ ਹੈ, ਤੇ ਉਹਨਾਂ ਦੇ ਲਈ ਅਸੀਂ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਇਸ ਦੁੱਖ ਚੋਂ ਬਾਹਰ ਨਿਕਲਣ ਦਾ ਬਲ ਬਖਸ਼ੇ, ਉਹਨਾਂ ਦਾ ਮਨੋਬਲ ਬਣਾਈ ਰੱਖੇ ਪਰਮਾਤਮਾ। ਸਭ ਤੋਂ ਵੱਧ ਦੁੱਖ ਉਦੋਂ ਲੱਗਿਆ ਜਦੋਂ, ਵੈਸੇ ਤਾਂ ਹਰ ਜੀਅ ਦੀ ਹਰ ਘਰ 'ਚ ਆਪਣੀ ਬਹੁਤ ਇੰਪੋਰਟੈਂਸ ਹੁੰਦੀ ਹੈ, ਹਨਾ, ਤੇ ਉਮਰ ਨਾਲ ਵੀ ਕਈ ਵਾਰੀ ਇਸ ਚੀਜ਼ ਦਾ ਕੋਈ ਸੰਬੰਧ ਨਹੀਂ ਹੁੰਦਾ ਗਾ, ਕਿਉਂਕਿ ਹਰ ਉਮਰ ਦੇ ਵਿੱਚ ਹਰ ਬੰਦੇ ਦੀ ਜ਼ਰੂਰਤ ਹੈ। ਪਰ ਜਿਹੜੀ ਆਪਾਂ ਹਰਿਆਣੇ ਵਾਲੇ ਮੁੰਡੇ ਤੇ ਕੁੜੀ ਦੀ ਖਬਰ ਸੁਣੀ ਹੈ, ਤੁਸੀਂ ਵੀ ਸੁਣੀ ਹੋਣੀ ਹੈ ਸਾਰਿਆਂ ਨੇ, ਜਿਹੜਾ ਮੁੰਡਾ ਉਹ ਤੇ ਕੁੜੀ ਜਿਹਦਾ ਹੁਣੇ ਹੀ ਵਿਆਹ ਹੋਇਆ ਸੀਗਾ, ਮਤਲਬ 16 ਅਪ੍ਰੈਲ ਨੂੰ ਵਿਆਹ ਹੋਇਆ ਤੇ ਕੱਲ੍ਹ ਉਹਨਾਂ ਦੇ ਨਾਲ ਇਹ ਘਟਨਾ ਘਟੀ ਹੈ ਤੇ ਉਹ ਮੁੰਡੇ ਨੂੰ ਗੋਲੀ ਮਾਰ ਕੇ ਮਾਰਤਾ। ਤੇ ਤੁਸੀਂ ਇਹ ਦੇਖੋ ਕਿ ਉਹਨਾਂ ਦੇ ਪਰਿਵਾਰਾਂ ਦੇ ਸਾਹਮਣੇ ਮਾਰਿਆ, ਮਤਲਬ ਉਹਨਾਂ ਦੇ ਬੱਚਿਆਂ ਦੇ ਸਾਹਮਣੇ, ਉਹਨਾਂ ਦੀ ਵਾਈਫ ਦੇ ਸਾਹਮਣੇ, ਹਨਾ, ਜਦੋਂ ਮਾਰਿਆ ਤਾਂ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਉਸ ਦੁੱਖ ਚੋਂ, ਉਸ ਸੀਨ ਚੋਂ ਉਹ ਸਾਰੀ ਉਮਰ ਕਿਵੇਂ ਨਿਕਲ ਪਾਉਣਗੇ। ਇੰਨਾ ਜ਼ਿਆਦਾ ਮਤਲਬ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਉਹਨਾਂ ਨੇ ਵਿਚਾਰੇ ਜਿਹੜੇ ਨਾਰਮਲੀ ਲੋਕੀ ਆਪਾਂ ਸਾਰੇ ਇੱਧਰ ਉੱਧਰ, ਨਾ ਕੋਈ ਸਾਡਾ ਪੋਲੀਟੀਕਲੀ ਕੋਈ ਕਿਸੇ ਨਾਲ ਕਨੈਕਸ਼ਨ ਹੁੰਦਾ ਹੈ, ਨਾ ਸਾਡਾ ਕਿਸੇ ਨਾਰਮਲ ਬੰਦੇ ਦਾ ਤਾਂ ਮੈਂ ਸੱਚੀ ਦੱਸਾਂ ਤੁਹਾਨੂੰ, ਮੈਨੂੰ ਐਂ ਲੱਗਦਾ ਹੁੰਦਾ ਵੀ ਧਰਮ ਨਾਲ ਵੀ ਕੋਈ ਬਹੁਤ ਜ਼ਿਆਦਾ ਉਹ ਨਹੀਂ ਹੁੰਦਾ ਗਾ, ਉਹਨਾਂ ਦਾ ਤਾਂ ਆਪਣੇ ਕੰਮ 'ਚ ਧਿਆਨ ਹੁੰਦਾ, ਉਹਨਾਂ ਦਾ ਤਾਂ ਉਹਨਾਂ ਦਾ ਕਿੱਤਾ, ਉਹਨਾਂ ਦੀ ਰੋਟੀ ਰੋਜ਼ੀ ਹੀ ਉਹਨਾਂ ਦਾ ਧਰਮ ਹੁੰਦੀ ਹੈ, ਹੈ ਨਾ। ਤੇ ਇਸ ਤਰ੍ਹਾਂ ਜਦੋਂ ਹੋ ਜਾਂਦਾ ਹੈ ਤਾਂ ਫਿਰ ਤੁਸੀਂ ਦੇਖੋ ਕਿਵੇਂ ਬੰਦਾ ਕੌਨਫੀਡੈਂਸ ਲੂਜ਼ ਕਰ ਦਿੰਦਾ ਹੈ। ਸਾਡਾ ਵੀ ਸਾਰਿਆਂ ਦਾ ਹੋਇਆ ਇਸ ਚੀਜ਼ ਨਾਲ, ਤੇ ਸਭ ਤੋਂ ਜ਼ਿਆਦਾ ਉਹਨਾਂ ਨੂੰ ਹੋਣਾ ਮਤਲਬ ਨੁਕਸਾਨ ਜਿਹੜੇ ਉਹਨਾਂ ਸਟੇਟਾਂ ਦੇ ਵਿੱਚ ਰਹਿ ਰਹੇ ਨੇ, ਕਿਉਂਕਿ ਉਹਨਾਂ ਦਾ ਰੋਜ਼ੀ ਰੋਟੀ ਮੇਨ ਪਹਾੜੀ ਸਟੇਟਾਂ ਦੀ ਜਾਂ ਜਿਹੜੇ ਟੂਰਿਜ਼ਮ ਸਪੌਟਸ ਹੁੰਦੇ ਨੇ, ਉਹਨਾਂ ਦੀ ਰੋਜ਼ੀ ਰੋਟੀ ਮੇਨ ਇਹਨਾਂ ਲੋਕਾਂ ਦੇ ਜਾਂ ਟੂਰਿਜ਼ਮ ਦੇ ਸਿਰ ਤੇ ਹੀ ਚੱਲਦੀ ਹੁੰਦੀ ਹੈ, ਹੈ ਨਾ। ਤੇ ਕਾਫੀ ਸਾਲਾਂ ਬਾਅਦ ਮੈਨੂੰ ਲੱਗਦਾ ਇਹ ਥੋੜ੍ਹਾ ਸੁੱਖ ਸ਼ਾਂਤੀ ਨਾਲ ਇਹ ਟੂਰਿਜ਼ਮ ਬਹਾਲ ਹੋਇਆ ਸੀਗਾ ਜੰਮੂ ਕਸ਼ਮੀਰ 'ਚ। ਤੇ ਹੁਣ ਮੈਨੂੰ ਨਹੀਂ ਲੱਗਦਾ ਕਿ ਛੇਤੀ ਛੇਤੀ ਕੋਈ ਵੀ ਕਿਸੇ ਵੀ ਸਟੇਟ ਦਾ ਬੰਦਾ ਇਸ ਤਰ੍ਹਾਂ ਟੂਰਿਜ਼ਮ ਸਪੌਟਸ ਦੇ ਉੱਤੇ ਜਾਣਾ ਜ਼ਰੂਰ ਮਤਲਬ ਠੀਕ ਸਮਝੂਗਾ। ਸੋ ਮਤਲਬ ਨਾ ਐਂ ਕਹਿ ਲਓ ਕਿ ਆਪਾਂ ਦਿਲ ਖੋਲ੍ਹ ਕੇ ਨਹੀਂ ਦਿਖਾ ਸਕਦੇ ਕਿਸੇ ਨੂੰ, ਸੱਚਮੁੱਚ ਦਿਲੋਂ ਹੀ ਦੁੱਖ ਹੋਇਆ ਇੰਨਾ ਜ਼ਿਆਦਾ ਕਿ ਅੱਜ ਮੈਂ ਸਾਰਾ ਦਿਨ ਕੋਈ ਕੰਮ ਨਹੀਂ ਕੀਤਾ, ਕੁਛ ਕਰਨ ਦਾ ਜੀਅ ਨਹੀਂ ਕਰ ਰਿਹਾ ਸੀਗਾ। ਬਸ ਆਈਂ ਲੱਗੀ ਜਾਂਦਾ ਸੀਗਾ ਵੀ ਕੀ ਭਰੋਸਗੀ ਹੈ, ਕਿੱਥੇ ਰਵੇ ਬੰਦਾ ਧਰਤੀ ਤੇ, ਕਿਹੜੀ ਥਾਂ ਸੇਫ ਹੈ, ਕੋਈ ਵੀ ਨਹੀਂ। ਠੀਕ ਹੈ। ਸੋ ਇਹ ਜਿਹੜੀ ਮੈਂ ਸਾਰੇ ਤੁਹਾਨੂੰ ਗਰੁੱਪ ਮੈਂਬਰਸ ਨੂੰ ਵੀ ਕਹੂੰਗੀ ਕਿ ਆਪਾਂ ਆਪਣੀ ਅਰਦਾਸਾਂ 'ਚ ਦੁਆ ਕਰੀਏ ਕਿ ਧਰਤੀ ਦੇ ਉੱਤੇ ਸ਼ਾਂਤੀ ਬਣੀ ਰਹੇ, ਸਾਡੀਆਂ ਸਟੇਟਾਂ ਵੀ ਸੇਫ ਰਹਿਣ ਤੇ ਜਿਨ੍ਹਾਂ ਲੋਕਾਂ ਦੇ ਨਾਲ ਇਹ ਘਟਨਾ ਘਟ ਗਈ, ਉਹਨਾਂ ਦੇ ਪਰਮਾਤਮਾ ਉਹਨਾਂ ਨੂੰ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ੇ। ਹੈ ਤਾਂ ਬਹੁਤ ਮੁਸ਼ਕਲ, ਪਰ ਪਰਮਾਤਮਾ ਦੇ ਅੱਗੇ ਅਸੀਂ ਅਰਦਾਸ ਹੀ ਕਰ ਸਕਦੇ ਹਾਂ, ਹੈ ਨਾ। ਤੇ ਅਸੀਂ ਉਹਨਾਂ ਭੈਣ ਭਰਾਵਾਂ ਦੇ ਨਾਲ ਦੁੱਖ ਮਹਿਸੂਸ ਕਰਦੇ ਹਾਂ ਇਹ, ਠੀਕ ਹੈ। ਸੋ ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣੇ ਹੈ, ਅਰਦਾਸ ਸਾਰਿਆਂ ਨੇ ਕਰਨੀ ਹੈ, ਠੀਕ ਹੈ। ਤੇ ਲਓ, ਅੱਜ ਨਾਲ ਨਾਲ ਕੰਮ ਕਰਦੇ ਕਰਦੇ ਮੈਂ ਸਬਜ਼ੀਆਂ ਸੰਭਾਲਣ ਲੱਗੀ ਸੀਗੀ, ਫਰੂਟ ਸੰਭਾਲਣ ਲੱਗੀ ਸੀਗੀ। ਤੇ ਇੱਕ ਨਾ ਇਹ ਪੁਦੀਨਾ ਮੈਂ ਲੈ ਕੇ ਆਈ ਹਾਂ, ਬਿਲਕੁਲ ਬਿਲਕੁਲ ਫਰੈਸ਼ ਹੈ, ਹੈ ਨਾ, ਮੰਡੀ ਚੋਂ ਹੀ ਲੈ ਕੇ ਆਈ ਹਾਂ, ਸਾਡੇ ਨੇੜੇ ਇੱਥੇ ਮੰਡੀ ਲੱਗਦੀ ਹੈ। ਤੇ ਇਹਨੂੰ ਨਾ ਸੰਭਾਲਣਾ ਮਤਲਬ ਥੋੜ੍ਹਾ ਜਿਹਾ ਉਹ ਹੁੰਦਾ ਵੀ ਖਰਾਬ ਛੇਤੀ ਹੋ ਜਾਂਦਾ ਹੈ। ਤੇ ਇਹਨੂੰ ਨਾ ਪੱਤੇ ਕੱਟ ਕੇ ਨਹੀਂ ਸੰਭਾਲਦੀ ਮੈਂ, ਮੈਂ ਜਿਹੜੇ ਤਰੀਕੇ ਨਾਲ ਸੰਭਾਲਦੀ ਤੁਹਾਨੂੰ ਉਹ ਦੱਸ ਦਿੰਦੀ ਹਾਂ। ਇੱਦਾਂ ਹੀ ਇਹਨੂੰ ਮਰੋੜ ਕੇ ਨਾ ਮੈਂ ਇਹਦੇ 'ਚ ਪਾ ਦਿੰਦੀ ਹੁੰਦੀ ਹਾਂ। ਮੇਰੇ ਕੋਲ ਇਸ ਤਰ੍ਹਾਂ ਦਾ ਇੱਕ ਬਾਊਲ ਜਿਹਾ ਹੈ, ਠੀਕ ਹੈ। ਤੁਸੀਂ ਅਲੱਗ ਤਰੀਕੇ ਨਾਲ ਵੀ ਰੱਖ ਸਕਦੇ ਹੋ। ਤੇ ਜਿਵੇਂ ਦੋ ਨੇ ਮੇਰੇ ਕੋਲ ਇਹ ਗੁੱਛੀਆਂ, ਤੇ ਦੋਨਾਂ ਨੂੰ ਹੀ ਮੈਂ ਇਹਦੇ ਵਿੱਚ ਹੀ ਪਾ ਦਿੰਦੀ ਹੁੰਦੀ ਹਾਂ ਮਰੋੜ ਕੇ ਇੱਦਾਂ, ਠੀਕ ਹੈ। ਤੇ ਇਹਦੇ ਉੱਤੇ ਜਿਹੜਾ ਢੱਕਣ ਹੈ ਨਾ, ਉਹ ਇਹਦੇ ਉੱਤੇ ਢੱਕਣ ਲਾ ਦਿੰਦੀ ਹਾਂ, ਦੋਵੇਂ ਇਹਦੇ 'ਚ ਆ ਜਾਂਦੀਆਂ ਨੇ ਆਰਾਮ ਨਾਲ। ਤੇ ਇਹਦੇ 'ਚ ਨਾ ਮਤਲਬ 8 ਤੋਂ 10 ਦਿਨਾਂ ਤੱਕ ਇਹਨੂੰ ਕੁਝ ਨਹੀਂ ਹੁੰਦਾ, ਪਰ ਇਹਨੂੰ ਗਿੱਲਾ ਨਹੀਂ ਕਰਨਾ ਆਪਾਂ, ਗਿੱਲਾ ਹੱਥ ਨਹੀਂ ਲਾਉਣਾ ਬਿਲਕੁਲ ਵੀ। ਤੇ ਇਹਦੇ 'ਚ ਨਾ ਇੱਕ ਇੱਥੇ ਗਲੀ ਹੈ ਇੱਥੇ, ਇਹ ਵੈਸੇ ਮੇਰਾ ਦਹੀਂ ਦੁਹੀਂ ਰੱਖਣ ਵਾਲਾ ਬਾਊਲ ਹੈ, ਇਹਦੇ ਵਿੱਚੋਂ ਦੀ ਇੱਥੋਂ ਦੀ ਕੜਛੀ ਵਾਸਤੇ ਗਲੀ ਜਿਹੀ ਛੱਡੀ ਹੋਈ ਹੈ ਇੱਥੇ। ਤੇ ਇੰਨੀ ਕੁ ਗਲੀ ਦੇ ਨਾਲ ਇਹਦੇ ਵਿੱਚੋਂ ਐਂ ਕਹਿ ਲਓ ਕਿ ਹਵਾ ਕ੍ਰਾਸ ਹੁੰਦੀ ਰਹਿੰਦੀ ਹੈ। ਮਤਲਬ 8 ਤੋਂ 10 ਦਿਨ ਜਿਹੜਾ ਮੇਰਾ ਪੁਦੀਨਾ ਉਹ ਬਿਲਕੁਲ ਫਰੈਸ਼ ਰਹਿੰਦਾ, ਬਿਲਕੁਲ ਫਰੈਸ਼। ਮੈਂ ਤੁਹਾਨੂੰ ਦਿਖਾਉਣੀ ਜਿਹੜਾ 10 ਦਿਨਾਂ ਬਾਅਦ ਅੱਜ ਮੈਂ ਕੱਢਿਆ ਇਹਦੇ ਚੋਂ ਪੁਰਾਣਾ। ਆਹ ਲਓ, ਹਜੇ ਵੀ ਉਹਦੇ ਪੱਤੇ ਐਂ ਪਏ ਹਰੇ ਹਰੇ, ਠੀਕ ਹੈ। ਇਹ 10 ਦਿਨਾਂ ਬਾਅਦ ਕੱਢਿਆ ਮੈਂ ਅੱਜ, ਮਤਲਬ 10 ਦਿਨ ਹੋ ਗਏ ਸੀ ਮੈਨੂੰ ਯੂਜ਼ ਕਰਦੀ ਨੂੰ, ਥੋੜ੍ਹਾ ਜਿਹਾ ਪੁਰਾਣਾ ਹੋ ਗਿਆ, ਅੱਜ ਹੋਰ ਆ ਗਿਆ। ਤੇ ਮੈਂ ਕਿਹਾ ਚਲੋ ਤੁਹਾਨੂੰ ਇਹ ਜਿਹੀਆਂ ਟਿਪਸ ਤੁਹਾਡੇ ਕੋਲੇ ਮੇਰੇ ਨਾਲੋਂ ਵੀ ਵਧੀਆ ਹੋਣਗੀਆਂ, ਬਟ ਚਲੋ ਗੱਲ ਕਰਦੇ ਕਰਦੇ, ਹਾਂ, ਤੇ ਇਹਨੂੰ ਫਰਿੱਜ 'ਚ ਰੱਖ ਦੇਣਾ ਆਪਾਂ ਡੱਬੇ ਨੂੰ। ਤੇ ਇਸ ਤਰ੍ਹਾਂ ਤੁਹਾਡੇ ਕੋਲੇ ਆ ਮੇਰਾ ਪਿਛਲੀ ਵਾਰ ਮੈਂ ਮੰਡੀ ਤੋਂ ਧਨੀਆ ਲਿਆਈ ਸੀ ਤੇ ਉਹਨੂੰ ਮੈਂ ਇਦਾਂ ਆ ਡੱਬੇ 'ਚ, ਇਹ ਕੇਕ ਵਾਲਾ ਡੱਬਾ ਸੀਗਾ ਤੇ ਇਹਨੂੰ ਨਾ ਇਦਾਂ ਹੀ ਰੱਖਿਆ ਹੋਇਆ। ਹੁਣ ਮੈਂ ਇਹਨੂੰ ਏਅਰ ਟਾਈਟ ਨਹੀਂ ਕੀਤਾ ਹੋਇਆ, ਸੌਫਟਲੀ ਹੀ ਰੱਖਿਆ ਹੋਇਆ ਤੇ ਇੰਨੇ ਦੇ ਨਾਲ ਹੀ, ਕਿਉਂਕਿ ਹਲਕੀ ਫੁਲਕੀ ਹਵਾ ਵੀ ਵਿੱਚ ਕ੍ਰਾਸ ਹੁੰਦੀ ਰਹਿੰਦੀ ਹੈ, ਤੇ ਬਿਲਕੁਲ ਦੇਖੋ 10 ਦਿਨਾਂ ਬਾਅਦ ਵੀ ਉਵੇਂ ਦਾ ਉਵੇਂ ਪਿਆ ਹੈ ਧਨੀਆ, ਠੀਕ ਹੈ। ਤੇ ਲਓ ਜੀ, ਇਸ ਤਰ੍ਹਾਂ ਚੀਜ਼ਾਂ ਤੁਸੀਂ, ਇੱਕ ਭੈਣ ਨੇ ਪੁੱਛਿਆ ਸੀਗਾ ਵੀ ਸਾਨੂੰ ਐਂ ਦੱਸਿਓ ਵੀ ਤੁਸੀਂ ਅਦਰਕ ਕਿਵੇਂ ਸਟੋਰ ਕਰਦੇ ਹੋ। ਅਦਰਕ ਨੂੰ ਸਟੋਰ ਕਰਨ ਦਾ ਦੋ ਤਰੀਕੇ ਆ। ਇੱਕ ਤਾਂ ਜੇ ਤੁਸੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਪੂਰੀ ਤਰ੍ਹਾਂ ਸਕਸੈਸਫੁਲ ਹੈ ਉਹ। ਤੁਸੀਂ ਇੱਕ ਡੱਬਾ ਲੈ ਲੈਣਾ ਕੋਈ ਵੀ ਢੱਕਣ ਵਾਲਾ, ਠੀਕ ਹੈ ਜੀ, ਚਾਹੇ ਪਲਾਸਟਿਕ ਦਾ ਚਾਹੇ ਜਿਹੜਾ ਮਰਜ਼ੀ ਹੈ, ਉਹਦੇ ਵਿੱਚ ਤੁਸੀਂ ਪਾਣੀ ਪਾ ਕੇ ਉਹਦੇ 'ਚ ਤੁਸੀਂ ਅਦਰਕ ਪਾ ਦੇਣਾ ਤੇ ਉਹਨੂੰ ਫਰਿੱਜ 'ਚ ਰੱਖ ਦੇਣਾ ਢੱਕਣ ਲਾ ਕੇ। ਬਸ ਠੰਡਾ ਦੇ ਵਿੱਚ ਪਿਆ ਰਹੂਗਾ, ਕੁਛ ਨਹੀਂ ਹੁੰਦਾ, ਉਵੇਂ ਦਾ ਉਵੇਂ ਫਰੈਸ਼ ਹੁੰਦਾ ਉਹ, ਠੀਕ ਹੈ। ਤੇ ਦੂਜਾ ਜਿਹੜਾ ਮੈਂ ਰੂਟੀਨ 'ਚ ਵਰਤ ਰਹੀ ਹਾਂ, ਉਹ ਤੁਹਾਨੂੰ ਦੱਸ ਦਿੰਦੀ ਹਾਂ ਮੈਂ। ਉਹ ਆ ਸੀਗਾ, ਆਹ ਡੱਬੀ। ਮੈਂ ਕੀ ਕੀਤਾ, ਕੁਛ ਨਹੀਂ ਕੀਤਾ ਹੋਇਆ ਇਹਨੂੰ ਸਟੋਰ, ਕੋਈ ਪਾਰਟਿਕੂਲਰ ਵੇ ਦੇ ਵਿੱਚ ਨਹੀਂ ਕੀਤਾ, ਕਿਉਂਕਿ ਥੋੜਾ ਥੋੜਾ ਹੀ ਹੈ, ਜ਼ਿਆਦਾ ਨਹੀਂ, ਇੰਨਾ ਕੁ ਕੀਤਾ ਸੀ ਮੈਂ। ਇਹਨੂੰ ਛਿੱਲ ਕੇ ਰੱਖ ਲਿਆ, ਕਿਉਂਕਿ ਜਦੋਂ ਕੋਈ ਡਰਿੰਕ ਬਣਾਉਣੀ ਹੈ ਨਾ ਮੈਂ, ਤੇ ਫਿਰ ਕਈ ਵਾਰੀ ਅਦਰਕ ਲੱਭਣ ਦੀ ਤੇ ਛਿੱਲਣ ਛੁੱਲਣ ਦੀ ਘੋਲ ਹੋ ਜਾਂਦੀ ਵੀ ਚੱਲ ਛੱਡ ਪਰਾਂ, ਸਕਿਪ ਕਰ ਦਿੰਦੇ ਆ, ਤਾਂ ਫਿਰ ਬੰਦਾ ਸਕਿਪ ਨਹੀਂ ਕਰਦਾ। ਥੋੜਾ ਜਿਹਾ ਇਦਾਂ ਰੱਖਿਆ ਹੋਇਆ ਸੀ ਮੈਂ ਇਹਨੂੰ, ਕੁਛ ਨਹੀਂ ਕੀਤਾ, ਸਿੰਪਲ ਹੀ ਰੱਖਿਆ ਹੋਇਆ, ਠੀਕ ਹੈ। ਇਹਦੇ 'ਚ ਵੀ ਤੁਸੀਂ ਪਾਣੀ ਪਾ ਸਕਦੇ ਹੋ, ਮੈਂ ਇੱਦਾਂ ਹੀ ਰੱਖ ਰੱਖਿਆ ਇਹਨੂੰ, ਠੀਕ ਹੈ। ਤੇ ਬਾਕੀ ਤਾਂ ਸਬਜ਼ੀਆਂ ਆ ਗਈਆਂ ਤੇ ਖੀਰੇ ਆ ਗਏ ਬਹੁਤ ਸਾਰੇ। ਤੁਸੀਂ ਜਿਹੜਾ ਮੈਂ ਤੁਹਾਨੂੰ ਡਰਿੰਕ ਦੱਸੀ ਸੀ ਖੀਰੇ ਵਾਲੀ, ਉਹ ਤੁਸੀਂ ਬਣਾਉਣੀ ਹੈ, ਪੀਣੀ ਹੈ, ਬਹੁਤ ਬਹੁਤ ਵਧੀਆ ਰਿਜ਼ਲਟ ਹੈ। ਮਤਲਬ ਕੰਟੀਨਿਊਸਲੀ ਤੁਸੀਂ ਉਹਨੂੰ ਪੀਣਾ ਹੈ ਇਸ ਗਰਮੀਆਂ ਦੇ ਵਿੱਚ। ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਵੱਧ ਰਹੀ ਹੈ ਡੇ ਬਾਈ ਡੇ, ਤੇ ਸਿਹਤ ਦਾ ਆਪਣੀ ਦਾ ਖਿਆਲ ਰੱਖੋ। ਇੱਕ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਜਿਹੜੀ ਸਿਹਤ ਹੈ ਤੁਹਾਡੀ, ਉਹ ਤੁਹਾਡਾ ਆਪਣਾ ਖਜ਼ਾਨਾ ਹੈ। ਹੁਣ ਉਹ ਕਿਉਂ ਹੈ? ਕਿਉਂਕਿ ਜੇ ਸਿਹਤ ਤੁਹਾਡਾ ਸਾਥ ਛੱਡ ਦਿੰਦੀ ਹੈ ਨਾ, ਤਾਂ ਤੁਸੀਂ ਦੂਜਿਆਂ ਤੇ ਬੋਝ ਬਣ ਜਾਂਦੇ ਹੋ। ਸੋ ਆਪਣੇ ਆਪ, ਆਪਣਾ ਸਰੀਰ ਅਸੀਂ ਆਪ ਸੰਭਾਲ ਕੇ ਰੱਖੀਏ, ਤੇ ਉਹਦੇ ਲਈ ਫਿਰ ਸਾਨੂੰ, ਤੁਹਾਨੂੰ ਦੱਸਿਆ ਹੀ ਹੈ ਵੀ ਸਬਜ਼ੀਆਂ, ਫਰੂਟ ਆਪਣੀ ਹਿੰਮਤ ਨਾਲ ਖਾ ਲਿਆ ਕਰੋ। ਇਹ ਵੇਟ ਕਰਨ ਦੀ ਬਜਾਏ ਕਿ ਵਾਈਫ ਦਊਗੀ ਜਾਂ ਭੈਣ ਦਊਗੀ ਜਾਂ ਨੂੰਹ ਦਊਗੀ, ਹੈ ਨਾ, ਤੁਸੀਂ ਆਪਣੀ ਹਿੰਮਤ ਨਾਲ ਆਪ ਹੀ ਉੱਠ ਕੇ ਜ਼ਰੂਰ ਇਹ ਚੀਜ਼ ਲੈ ਲਿਆ ਕਰੋ, ਕਿਉਂਕਿ ਵੈਸੇ ਤਾਂ ਦਿੰਦੀਆਂ ਹੀ ਨੇ ਚਲੋ ਘਰ ਦੀਆਂ ਲੇਡੀਜ਼, ਪਰ ਕਈ ਵਾਰੀ ਕੰਮ ਧੰਦੇ 'ਚ ਉਹਨਾਂ ਤੋਂ ਨਹੀਂ ਹੁੰਦਾ ਗਾ, ਤਾਂ ਫਿਰ ਇਸ ਕਰਕੇ ਤੁਸੀਂ ਜ਼ਰੂਰ। ਲਿਆਂਦਾ ਕੀ ਆ ਮੈਂ, ਸੀਜ਼ਨਲ ਮੇਰੀਆਂ ਸਬਜ਼ੀਆਂ ਹੁੰਦੀਆਂ, ਮੇਰਾ ਕੋਈ ਵੀ ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ ਵਾ ਕਿ ਕੋਈ ਮਹਿੰਗੀ ਸਬਜ਼ੀ ਜਾਂ ਕੁਛ। ਲਓ ਜੀ, ਮੇਰੇ ਕੋਲ ਹੈਗੇ ਕੱਦੂ, ਘੀਏ, ਭਿੰਡੀ, ਸਾਰੇ ਭੈਣ ਭਰਾ ਨੇ, ਤੋਰੀ ਤੇ ਚੱਪੜ ਕੱਦੂ, ਸਾਰੇ ਆਪਸ 'ਚ ਭੈਣ ਭਰਾ। ਠੀਕ ਹੈ, ਚਾਰ ਸਬਜ਼ੀਆਂ ਹੋ ਗਈਆਂ। ਇੱਕ ਕਟਹਲ, ਕਟਹਲ ਮਤਲਬ ਨਿਸ਼ੂ ਦੇ ਪਾਪਾ ਨੂੰ ਬਹੁਤ ਪਸੰਦ ਹੈ, ਇਸ ਕਰਕੇ ਕਟਹਲ ਸਾਡੇ ਹਰ ਬੁੱਧਵਾਰ ਨੂੰ ਆਉਂਦਾ ਹੀ ਆਉਂਦਾ, ਸਾਡੇ ਇੱਥੇ ਮੰਡੀ ਲੱਗਦੀ ਹੈ। ਫਰੂਟ ਦੇ ਵਿੱਚ ਕੁਛ ਨਹੀਂ ਹੈਗਾ, ਜਿੰਨਾ ਵੀ ਫਰੂਟ ਸੀਗਾ ਮੰਡੀ 'ਚ ਸੀਜ਼ਨਲ, ਉਹ ਸਾਰਾ ਹੀ ਲਿਆਂਦਾ। ਖਰਬੂਜੇ ਹੈ, ਪਪੀਤਾ ਤੇ ਵਾਟਰਮੈਲਨ ਤੇ ਅੰਬ ਤਾਂ ਥੋੜ੍ਹੇ ਜਿਹੇ ਲਿਆਂਦੇ, ਕਿਉਂਕਿ ਅੰਬਾਂ ਦਾ ਹਜੇ ਪੂਰਾ ਸੀਜ਼ਨ ਨਹੀਂ ਆਇਆ। ਉਹ ਬਸ ਕਈ ਵਾਰੀ ਕੋਈ ਆ ਕਰ ਜਾਂਦਾ ਤਾਂ ਉਦੋਂ ਚਲੋ ਕੋਈ ਨਾ ਕੋਈ ਬਣਾਉਣੀ ਪੈ ਜਾਂਦੀ ਹੈ ਡਿਸ਼, ਇਸ ਕਰਕੇ, ਠੀਕ ਹੈ। ਅੰਬ ਤਾਂ ਕਿਲੋ ਹੀ ਨੇ। ਕਰੇਲੇ ਲਿਆਂਦੇ ਨੇ, ਕਰੇਲੇ ਗਰਮੀਆਂ 'ਚ ਬਹੁਤ ਅੱਛੇ ਹੈ ਖਾਣੇ, ਠੀਕ ਹੈ। ਤੁਹਾਨੂੰ ਮੈਂ ਕਰੇਲੇ ਬਣਾ ਕੇ ਵੀ, ਮਾਮਾ ਦੀ ਸਪੈਸ਼ਲ ਰੈਸਪੀ ਹੈ ਕਰੇਲਿਆਂ ਦੀ। ਸਾਡੇ ਮਾਮਾ ਨੂੰ ਨਾ ਕੁਕਿੰਗ ਦਾ ਬਹੁਤ ਸ਼ੌਂਕ ਹੈ ਤੇ ਮੈਂ ਤੁਹਾਨੂੰ ਰੈਸਪੀਆਂ ਦਊਂਗੀ ਉਹਨਾਂ ਦੀਆਂ। ਮੈਂ ਉਹਨਾਂ ਨੂੰ ਕਿਹਾ ਸੀ, ਮਾਮਾ ਤੁਸੀਂ ਜਦੋਂ ਬਣਾਉਣੇ ਹੁੰਦੇ ਆ ਕਦੇ ਕਦੇ, ਮਤਲਬ ਉੱਦਾਂ ਤਾਂ ਅਸੀਂ, ਤੁਹਾਨੂੰ ਪਤਾ ਹੈ ਨਾ, ਕੁਕਿੰਗ ਸਾਡੀ ਹੈਲਪਰ ਕਰਦੀ ਹੈ, ਪਰ ਜਦੋਂ ਕਿਤੇ ਸਾਡੇ ਕੋਲ ਟਾਈਮ ਹੁੰਦਾ ਉਦੋਂ ਅਸੀਂ ਕੁਕਿੰਗ ਕਰਦੀਆਂ, ਐ ਨਹੀਂ ਕਿ ਕਰਦੀਆਂ ਨਹੀਂ। ਤੇ ਮਾਮਾ ਨੂੰ ਬਹੁਤ ਸ਼ੌਂਕ ਹੈ ਤੇ ਕੁਛ ਰੈਸਪੀਜ਼ ਉਹਨਾਂ ਦੀਆਂ ਬਹੁਤ ਖਾਸ ਨੇ, ਠੀਕ ਹੈ। ਤੇ ਇੱਕ ਸਾਡੇ ਨਾ ਇੱਥੇ ਮੰਡੀ ਦੇ ਵਿੱਚ ਕੱਟ ਕੇ ਪਾਈਨਐਪਲ ਦਿੰਦੇ ਨੇ, ਦੋ ਮੁੰਡੇ ਮਤਲਬ ਕੰਮ ਕਰਦੇ ਨੇ ਇਹ, ਤੇ ਇੱਕ ਇਹ ਹੈ। ਅਦਰਵਾਈਜ਼ ਪਾਈਨਐਪਲ ਕੱਟਣਾ ਹੀ ਇੱਕ ਵੱਡਾ ਜੌਬ ਹੈ, ਹਨਾ, ਇਹੀ ਨਹੀਂ ਹੁੰਦਾ ਵਾ। ਤੇ ਬਾਕੀ ਚੀਕੂ, ਕੇਲੇ, ਸਾਰੇ ਫਰੂਟ ਹੈ, ਕੋਈ ਐ ਨਹੀਂ ਹੈਗਾ ਕਿ ਇਹ ਮੋਟਾ ਕਰਦਾ ਹੈ, ਪਤਲਾ ਕਰਦਾ। ਫਰੂਟ ਸਾਰੇ ਸੀਜ਼ਨਲ ਜਿਹੜੇ ਹੁੰਦੇ ਆ, ਜਿਸ ਸੀਜ਼ਨ 'ਚ ਹੈਗੇ ਨੇ, ਉਹ ਸੀਜ਼ਨ 'ਚ ਖਾਣੇ ਹੀ ਚਾਹੀਦੇ, ਕੁਦਰਤ ਨੇ ਬਣਾਏ ਤਾਂ ਹੁੰਦੇ ਨੇ ਉਹ। ਤੇ ਹੁਣ ਜਿਹੜਾ ਚੀਕੂ ਹੈ ਨਾ, ਇਹਨੂੰ ਆਪਾਂ ਨਾਰਮਲੀ ਐਂ ਕਹਿ ਦਿੰਦੇ ਆ ਕਿ ਇਹ ਤਾਂ ਜੀ ਮੋਟਾ ਕਰਦਾ ਹੈ, ਇਹ 'ਚ ਮਿੱਠਾ ਹੁੰਦਾ ਹੈ, ਹਨਾ। ਮੈਂ ਕੀ ਕਰਦੀ ਹੁੰਦੀ ਹਾਂ, ਮੈਂ ਸ਼ੇਕ ਬਣਾਉਣੀ ਹੁੰਦੀ ਹਾਂ ਪਪੀਤੇ ਦਾ, ਤੇ ਉਹਦੇ ਵਿੱਚ ਮੈਂ ਚੀਨੀ ਪਾਉਣ ਦੀ ਬਜਾਏ ਫਿਰ ਇੱਕ ਜਾਂ ਦੋ ਚੀਕੂ ਸਿੱਟ ਦਿੰਦੀ ਹਾਂ, ਕਿਉਂਕਿ ਜੇ ਮਿੱਠਾ ਕਰਨਾ ਹੈ ਉਹਨੂੰ ਥੋੜ੍ਹਾ ਜਿਹਾ ਨੈਚੁਰਲ ਮਿੱਠਾ ਹੀ ਫਿਰ ਠੀਕ ਹੈ, ਨਾਲੇ ਫਰੂਟ ਤੋਂ ਹੋ ਗਈ ਤੇ ਨਾਲੇ ਮਿੱਠਾ ਹੋ ਗਿਆ ਉਹ। ਸੋ ਇੰਨਾ ਕੁ ਤੁਸੀਂ ਜਿਹੜਾ ਹੈ ਤੁਹਾਡੇ ਕੋਲੇ ਸਟੋਰ ਕਰਨ ਦੀ ਕੋਈ ਹੋਰ ਰੈਸਪੀ ਹੋਵੇ ਤਾਂ ਉਹ ਵੀ ਜ਼ਰੂਰ ਦੱਸਣਾ। ਤੇ ਜਿਹੜਾ ਵਾਟਰਮੈਲਨ ਹੈ, ਇਹਦਾ ਵੀ ਸ਼ੇਕ ਬਹੁਤ ਅੱਛਾ ਬਣਦਾ ਹੈ ਬਣਾਇਆ। ਮਤਲਬ ਅੱਜ ਕੱਲ੍ਹ ਦੇ ਸੀਜ਼ਨ 'ਚ ਤਾਂ ਤੁਸੀਂ ਬਾਜ਼ਾਰ ਦਾ ਜਿਹੜਾ ਡੱਬਾ ਬੰਦ ਜੂਸ ਹੈ ਨਾ, ਉਹ ਤਾਂ ਤੁਸੀਂ ਬਿਲਕੁਲ ਕਾਟਾ ਮਾਰ ਦਿਓ। ਉਹਦੇ ਵਿੱਚ ਤਾਂ ਇੰਨਾ ਜ਼ਿਆਦਾ ਮਤਲਬ ਕੈਮੀਕਲ ਘੋਲੇ ਹੁੰਦੇ ਨੇ ਕਿ ਤੁਸੀਂ ਸੋਚ ਹੀ ਨਹੀਂ ਸਕਦੇ। ਉਹ ਤਾਂ ਆਪਣੇ ਬੱਚਿਆਂ ਨੂੰ ਸਟ੍ਰਿਕਟਲੀ ਮਨ੍ਹਾ ਕਰ ਦਿਓ। ਪੰਜ ਸੱਤ ਰੈਸਪੀਜ਼ ਹੁੰਦੀਆਂ ਨੇ ਜਿਹੜੀਆਂ ਡਰਿੰਕਸ ਦੀਆਂ, ਉਹ ਤੁਸੀਂ ਸਿੱਖ ਲਓ ਤੇ ਆਪਣੇ ਬੱਚਿਆਂ ਨੂੰ ਉਹ ਬਣਾ ਕੇ ਦਿਓ। ਤੇ ਉਹਦੇ ਲਈ ਸੌਖਾ ਇਹ ਹੁੰਦਾ ਕਿ ਤੁਸੀਂ ਪ੍ਰੀ ਮਿਕਸ ਬਣਾ ਕੇ ਰੱਖੋ ਸਾਰੀਆਂ ਚੀਜ਼ਾਂ ਦੇ, ਤਾਂ ਕਿ ਤੁਹਾਨੂੰ ਘੋਲ ਨਾ ਆਵੇ, ਜਦੋਂ ਵੀ ਕੋਈ ਮੰਗੇ ਤਾਂ ਤੁਸੀਂ ਬਣਾ ਦਿਓ ਮਿੰਟੋ ਮਿੰਟੀ, ਹੈ ਨਾ। ਤੁਹਾਨੂੰ ਮੈਂ ਜਿਵੇਂ ਜਲ ਜੀਰੇ ਦਾ ਪ੍ਰੀ ਮਿਕਸ ਦੱਸਿਆ ਸੀਗਾ, ਫਿਰ ਠੰਡਿਆਈ ਦਾ ਦੱਸਿਆ ਸੀਗਾ। ਬਹੁਤ ਈਜ਼ੀ ਹੁੰਦਾ, ਜਦੋਂ ਕੋਈ ਆਉਂਦਾ ਹੈ ਨਾ ਸਾਡੇ ਘਰ, ਤਾਂ ਮੈਂ ਮਿੰਟ ਦੋ ਵੀ ਨਹੀਂ ਲਾਉਂਦੀ ਗੀ, ਬਸ ਪਾਣੀ 'ਚ ਪਾਇਆ, ਨਿੰਬੂ ਨਿਚੋੜਿਆ ਇੱਕ, ਵੈਸੇ ਨਿੰਬੂ ਚਲੋ ਮਹਿੰਗੇ ਹੋ ਗਏ, ਸੋਨਾ ਤੇ ਨਿੰਬੂ ਦੋ ਮਹਿੰਗੀਆਂ ਚੀਜ਼ਾਂ, ਪਰ ਨਿੰਬੂ ਦੀ ਲਾਗਤ ਵੀ ਕਿੰਨੀ ਕੁ ਹੁੰਦੀ ਹੈ, ਹਨਾ। ਚਲੋ ਉਨੀ ਕੁ ਉਸੇ ਹਿਸਾਬ ਨਾਲ, ਜੇ ਘਰੇ ਲੱਗਿਆ ਹੋਇਆ ਫਿਰ ਤਾਂ ਕਹਿਣਾ ਹੀ ਕੀ ਹੈ। ਸੋ ਚਲੋ ਜੀ, ਤੁਹਾਡੇ ਕੋਲੇ ਕੋਈ ਹੋਰ ਇਸ ਤੋਂ ਬੈਟਰ ਤਰੀਕਾ ਹੋਇਆ ਇਹਨੂੰ ਸਟੋਰ ਕਰਨ ਦਾ, ਕਿਸੇ ਵੀ ਚੀਜ਼ ਨੂੰ ਇਹਨਾਂ ਚੋਂ ਜਿਹੜੀਆਂ ਲਿਆਂਦੀਆਂ, ਸੰਭਾਲੂੰਗੀ ਤਾਂ ਮੈਂ ਹੁਣ ਸਵੇਰੇ। ਸਿਰਫ ਕਟਹਲ ਹੈ ਜਿਹੜਾ ਮੈਂ ਹੁਣ ਰੱਖ ਦੂੰਗੀ ਫਰਿੱਜ 'ਚ, ਨਹੀਂ ਤਾਂ ਇਹ ਖਰਾਬ ਜਿਹੀ ਹੋ ਜਾਂਦਾ। ਬਾਕੀ ਤਾਂ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਹੈਗੀ ਜਿਹੜੀ ਸਵੇਰ ਤੱਕ ਖਰਾਬ ਹੋ ਜੂਗੀ। ਪੁਦੀਨਾ ਸੀਗਾ, ਉਹ ਆਪਾਂ ਸੰਭਾਲਤਾ ਤੇ ਹੁਣ ਆਪਾਂ ਕਟਹਲ ਰੱਖ ਦਿੰਦੇ ਹਾਂ। ਤੇ ਲਓ ਜੀ, ਤੁਸੀਂ ਵੀ ਸਾਰੇ ਜਣੇ ਦੁੱਖ ਦੀ ਘੜੀ 'ਚ ਉਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਿਓ। ਮਿਲਾਂਗੇ ਅਗਲੀ ਵੀਡੀਓ 'ਚ ਕਿਸੇ ਗੁੱਡ ਰੈਸਪੀ ਦੇ ਨਾਲ। ਪਰਮਾਤਮਾ ਕਰੇ ਇਸ ਤਰ੍ਹਾਂ ਦਾ ਵਕਤ ਰੱਬ ਦੁਸ਼ਮਣ ਨੂੰ ਵੀ ਨਾ ਦਿਖਾਵੇ, ਜਿਸ ਤਰ੍ਹਾਂ ਦਾ ਉਹਨਾਂ ਸਾਡੇ ਭੈਣ ਭਰਾਵਾਂ ਨੂੰ ਦੇਖਣਾ ਪੈ ਗਿਆ ਅੱਜ। ਚਲੋ ਜੀ, ਮਿਲਾਂਗੇ ਅਗਲੀ ਵੀਡੀਓ 'ਚ।